ਬਾਬਾ ਤੇਰੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ।
ਬਾਬਾ ਤੇਰੀ ਨੇਕ ਕਮਾਈ,
ਜਿੰਨੇ ਸੁੱਤੀ ਕੌਮ ਜਗਾਈ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ।
ਜੈ ਭੀਮ, ਜੈ ਭੀਮ।
ਜੈ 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 ਭੀਮ। ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਅਮਰ ਹੈ। ਅਮਰ ਹੈ। ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਕਰਨ ਦੀ ਅੱਜ ਕੱਥੂ ਨੰਗਲ ਥਾਣੇ ਦੇ ਬਾਹਰ ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਕਰਨ ਗੁਰੂ ਗਿਆਨਨਾਥ ਆਸ਼ਰਮ ਪੂਰਨ ਸੰਘਰਸ਼ ਦਲ ਤੋਂ ਧਰਨਾ ਲਾਇਆ ਜੀ। ਆਪਾਂ ਮਾਤਾ ਜਿਹੜੀ ਕੱਲ ਮਾਤਾ ਦੀ ਆਪਾਂ ਖਬਰ ਕੀਤੀ ਸੀ, ਉਹ ਮਾਤਾ ਦੀ ਸੁਣਵਾਈ ਨਹੀਂ ਹੋ ਰਹੀ ਜੀ। ਉਹਦੇ ਮਾਤਾ ਦੇ ਚਪੇੜਾਂ ਮਾਰੀਆਂ। ਆਪਾਂ ਕਿਹਾ ਕਿ ਉਹ ਲੇਡੀ ਕਾਂਸਟੇਬਲ ਨੂੰ ਵਿਖਾਓ, ਉੱਤੇ ਕਾਨੂੰਨੀ ਕਾਰਵਾਈ ਕਰੋ। ਇੱਕ ਮੁੰਡੇ ਦਾ ਸਿਰ ਪਾਟਾ ਵਾ ਜੀ, ਸਿਰ ਪਾਟਾ ਵਾ ਤੇ ਉਹਦੇ ਮੁਜਰਮ ਫੜੇ ਆ ਇਹਨਾਂ ਨੇ, ਫੜ ਕੇ ਤੇ ਛੱਡ ਦਿੰਦੇ ਆ ਜੀ।
ਕੀ ਸਮੇਂ ਤੇ ਬਾਰ-ਬਾਰ ਧਰਨੇ ਲਾਣੇ ਇਨਸਾਫ ਮਿਲਦਾ, ਉਸ ਤਰ੍ਹਾਂ ਤੁਹਾਨੂੰ ਇਨਸਾਫ?
ਸਾਨੂੰ ਸਰ ਸਾਨੂੰ ਮਿਲਦੇ ਇਨਸਾਫ ਧਰਨਿਆਂ ਨਾਲ ਵਾ। ਧਰਨਾ ਲਾਵਾਂਗੇ, ਪਰਚਾ ਹੋਊਗਾ। ਕੋਈ ਵੀ ਸਾਨੂੰ ਸਾਡੇ ਤੇ ਮਹੀਨੇ 'ਚ 30 ਦੇ 30 ਦਿਨਾਂ ਨੂੰ ਧਰਨਾ ਲਾਉਣਾ ਪੈਂਦਾ, ਉਹ ਵੀ ਸਿਰਫ ਇੱਕ ਪਰਚੇ ਕਰਾਉਣ ਲਈ।
ਹੁਣ ਕੀ ਮੰਗ ਕੀ ਕਰਦੇ?
ਮੰਗ ਇਹੀ ਇਹ ਕਰਦੇ ਕਿ ਜਿਹੜਾ ਸਿਰ ਪੱਟਾ ਉਹ ਮੁਜਰਮ ਫੜੇ ਜਾਣ ਤੇ ਮੈਡਮ ਜਿਹੜੀ ਲੇਡੀਜ਼ ਕਾਂਸਟੇਬਲ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹਾਂਜੀ, ਐਸਐਚਓ ਸਾਹਿਬ ਨਾਲ ਕੀਤੀ, ਆਪਾਂ ਘੰਟੇ ਦਾ ਟਾਈਮ ਦਿੱਤਾ ਸੀ, ਫੇਰ ਹੀ ਇੱਥੇ ਬੈਠੇ ਹਾਂ ਜੀ।
ਨਹੀਂ?
ਨਹੀਂ ਜੀ, ਨਹੀਂ।
ਠੀਕ ਹੈ।
ਕੀ ਸਮਝ
ਮੁਲਾਜ਼ਮ ਨੇ ਭਾਜੀ ਅੱਜ ਤੱਕ ਚੱਲਦਾ ਹੀ ਆਇਆ ਵਾ, ਮੁਲਾਜ਼ਮ ਨੇ ਮੁਲਾਜ਼ਮ ਦਾ ਸਾਥ ਦੇਣਾ ਵਾ।
ਹੁਣ ਧਰਨਾ ਕਿੰਨੇ ਚਿਰ ਤੱਕ ਰਹੇਗਾ ਇੱਥੇ?
ਧਰਨਾ ਉਹਨਾਂ ਚਿਰ ਤੱਕ ਰਹੇਗਾ ਜੀ ਜਿੰਨਾ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਿੰਨਾ ਚਿਰ ਮੁਜਰਿਮ ਨਹੀਂ ਫੜੇ ਜਾਂਦੇ, FIR ਨਹੀਂ ਦਰਜ ਕਰਦੇ ਉਹਨਾਂ ਦੀ।
ਗੁਰੂ ਗਿਆਨਨਾਥ ਆਸ਼ਰਮ।
ਧਰਨੇ ਤੇ ਬੈਠੇ।
ਹਾਂਜੀ।
ਧਰਨੇ ਤੇ ਬੈਠੇ, ਕੀ ਗੱਲ ਹੈ?
ਇਹ ਆ ਪਿੰਡ ਕਰਨਾਲ ਤੋਂ ਝਗੜਾ ਹੋਇਆ ਸੀ ਜੀ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਉਹਦੇ ਵਾਸਤੇ ਮੰਗ ਕਰਦੇ ਆ।
ਅੱਛਾ, ਤਦ ਬੈਠੇ ਧਰਨੇ ਤੇ?
ਹਾਂਜੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਮੰਗ ਕਰਦੇ ਆ।
ਠੀਕ।
ਹਾਂਜੀ।
ਤੁਹਾਨੂੰ ਗਲਤ ਨਹੀਂ ਬੋਲਣ ਦੇ।
ਕੀ ਨਾਮ ਜੀ?
ਬਾਦਲ ਭਾਈ।
ਕੀ ਗੱਲਬਾਤ ਹੋਈ ਜਿਹੜਾ?
ਭਾਜੀ, ਸਾਨੂੰ ਘਰ ਆ ਕੇ ਕੁੱਟ ਗਏ ਸੀ।
ਕੌਣ ਕੁੱਟ ਕੇ ਗਿਆ?
ਜੱਜ ਤੇ ਜੰਜੀਰਾ ਤੇ ਉਹਦਾ ਮੁੰਡਾ ਭਾਈ।
ਕੋਈ ਪੁਰਾਣੀ ਰੰਜਿਸ਼ ਸੀ?
ਪੁਰਾਣੇ ਕੋਈ ਨਹੀਂ ਭਾਈ, ਉਹ ਕਹਿੰਦੇ ਕਿ ਤੁਸੀਂ ਸਾਡਾ ਕੁਝ ਨਹੀਂ ਕਰ ਸਕਦੇ। ਅਸੀਂ ਸਾਨੂੰ ਘਰ ਆ ਕੇ ਕੁੱਟ ਗਏ, ਮੇਰੀ ਮਾਤਾ ਨੂੰ ਵੀ ਕੁੱਟਿਆ, ਮੈਨੂੰ ਵੀ ਕੁੱਟਿਆ, ਸਿਰ ਪਾੜ ਗਏ ਮੇਰਾ।
ਕਿੱਦਣ ਦੀ ਗੱਲ ਹੈ?
ਇਹ ਮੇਰੇ ਖਿਆਲ ਨਾਲ ਭਾਜੀ ਆ ਹੋ ਗਏ 4-5 ਦਿਨ ਹੋ ਗਏ ਗੱਲ ਨੂੰ।
ਕੰਪਲੇਨ ਲਿਖਾਈ ਸੀ ਕੋਈ?
ਕੰਪਲੇਂਟ ਭਾਜੀ ਲਿਖਾਈ, ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ ਕੋਈ।
ਅੱਛਾ ਜੀ।
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ ਬਾਅਦ ਚ?
ਪੁਲਿਸ ਵਾਲੇ ਪੈਸੇ ਖਾ ਕੇ ਛੱਡ ਦਿੰਦੇ ਆ ਭਾਜੀ।
ਹਾਂ।
ਹਾਂਜੀ।
ਕੋਈ ਮੌਕੇ ਦੀ ਵੀਡੀਓ ਪ੍ਰੂਫ ਹੈਗਾ ਤੁਹਾਡੇ ਕੋਲ ਕਿਹੜੇ?
ਵੀਡੀਓ ਤੇ ਨਹੀਂ ਹੈਗੀ ਭਾਈ, ਵੀਡੀਓ ਨਹੀਂ ਹੈਗੀ।
ਕਿੰਨੇ ਜਣੇ ਟੋਟਲ ਪਏ ਘਰੇ?
12 ਜਣੇ ਹੈਗੇ ਸੀ ਭਾਈ, ਸਾਰੇ ਘਰ ਦੇ ਉਹਨਾਂ ਦੇ ਆ ਗਏ ਸੀ।
ਮੰਗ ਕੀ ਕਰਦੇ ਹੋ?
ਹਾਂਜੀ ਭਾਈ।
ਮੰਗ ਕੀ ਕਰਦੇ ਪੁਲਿਸ ਨੂੰ?
ਪੁਲਿਸ ਨੂੰ ਮੰਗ ਕਰਦੇ ਆ ਕਿ ਉਹਨਾਂ ਨੂੰ ਕਾਰਵਾਈ ਪਾਉਣ ਉਹਨਾਂ ਤੇ, ਤੇ ਉਹ ਫੜ ਕੇ ਲਿਆਂਦੇ, ਛੱਡ ਦਿੰਦੇ ਆ ਪੁਲਿਸ ਵਾਲੇ। ਹਾਂਜੀ, ਪੈਸੇ ਖਾ ਲੈਂਦੇ ਆ ਉਹਨਾਂ ਕੋਲ।
ਕਿਹਦੇ ਕਿਹਦੇ ਸੱਟ ਲੱਗੀ?
ਸੱਟ ਮੇਰੇ ਲੱਗੀ, ਸਿਰ ਤੇ ਲੱਗੀ ਸੀ ਭਾਈ, ਜ਼ਿਆਦਾ ਸੱਟ ਲੱਗੀ ਸੀ।
ਹੋਰ ਕਿਸੇ ਦੇ ਸੱਟ ਲੱਗੀ?
ਹੋਰ ਮੇਰੇ ਹੀ ਲੱਗੀ ਭਾਈ, ਮੈਨੂੰ ਇਕੱਲੇ ਨੂੰ ਪੈ ਗਏ ਸਾਰੇ ਜਣੇ।
ਕਿੰਨੇ ਜਣੇ ਪਏ ਘਰੇ?
ਤਿੰਨ ਜਣੇ ਪੈ ਗਏ ਸੀ ਭਾਈ ਇਕੱਲੇ ਨੂੰ। ਹਾਂਜੀ।
ਕੋਈ ਪੁਰਾਣੀ ਗੱਲ ਪਤਾ, ਝਗੜਾ ਹੋਇਆ ਕਾਹਦੀ ਗੱਲੋਂ?
ਝਗੜਾ ਭਾਈ, ਮੈਂ ਜਾ ਰਿਹਾ ਸੀ ਗਲੀ ਤੇ, ਤੇ ਉਹ ਮੈਨੂੰ ਵੇਖ ਕੇ ਇਦਾਂ ਹੀ ਪੈ ਗਏ ਸੀ। ਮੈਨੂੰ ਵੇਖ ਕੇ ਗਾਲਾਂ ਕੱਢਦੇ ਪਏ, ਮੈਂ ਪੁੱਛਣ ਗਿਆ ਤੇ ਮੈਨੂੰ ਪੈ ਗਏ ਉਦਾਂ ਹੀ।
ਕਿਉਂ ਪਏ? ਕੋਈ ਪੁਰਾਣੀ ਰੰਜਿਸ਼ ਹੈ ਜਾਂ ਕਾਹਦੀ ਗੱਲੋਂ?
ਭਾਜੀ, ਮੈਨੂੰ ਗਾਲਾਂ ਕੱਢਦੇ ਪਏ ਸੀ, ਮੈਂ ਸੜਕ ਤੇ ਜਾ ਰਿਹਾ ਸੀ।
ਕਾਹਦੀ ਗੱਲੋਂ ਕੱਢੀਆਂ ਗਈਆਂ ਗਾਲਾਂ?
ਨਜਾਇਜ਼ ਹੀ ਭਾਈ।
ਹਾਂਜੀ ਸਰ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਗੱਲ?
ਉਹ ਹਰਜੀਤ ਕੌਰ ਨੇ ਦਰਖਾਸਤ ਦਿੱਤੀ ਸੀ ਆਪਣੀ ਸ਼ਰੀਕੇ ਚੋਂ ਨੂੰਹ ਲੱਗਦੀ ਜਸਬੀਰ ਕੌਰ, ਉਹਨਾਂ ਦਾ ਆਪਸ ਵਿੱਚ ਤੂ ਤੂ ਮੈਂ ਮੈਂ ਹੋਈ ਸੀ ਤੇ ਉਸ ਸੰਬੰਧ ਵਿੱਚ ਹੀ ਇੱਕ ਉਹ ਕਰਨਾਲੇ ਪਿੰਡ ਦਾ ਇੱਕ ਬਾਦਲ ਨੂੰ ਕੰਪਲੇਂਟ ਕੀਤੀ ਸੀ ਤੇ ਉਸ 'ਚ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ, ਉਹਦੇ ਡਾਕਟਰ ਸਾਹਿਬ ਕੋਲ ਜਿਹੜੀ ਐਕਸਰੇ ਰਿਪੋਰਟਾਂ ਲੈਣੀਆਂ ਸੀ, ਕਾਰਵਾਈ ਫੇਰ ਹੋਣੀ ਸੀ। ਉਹ ਦੋਨਾਂ ਧਿਰਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਗਈ ਹੈ ਤੇ ਉਹ ਸਾਰਾ ਮਸਲਾ ਅਸੀਂ ਹੱਲ ਕਰਾ ਦਾਂਗੇ ਇਹਨਾਂ ਦਾ। ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਉਹਨੂੰ ਸਾਰਿਆਂ ਨੂੰ ਸਮਝਾ ਦਿੱਤਾ, ਸਾਰੇ ਸਹਿਮਤ ਹੋ ਗਏ ਹੈ ਤੇ ਅੱਗੇ ਤੋਂ ਕੋਈ ਦਿੱਕਤ ਨਹੀਂ ਆਉਣ ਦਿੰਦੇ।
ਜਿਹੜਾ ਮਾਤਾ ਬਜ਼ੁਰਗ ਨੂੰ ਉਹਨਾਂ ਨੇ ਇਲਜ਼ਾਮ ਲਾਇਆ ਕਿ ਜਿਹੜੀ ਕਾਂਸਟੇਬਲ ਕੋਈ ਬਖਸ਼ੀਸ਼ ਸਿੰਘ ਐਸਆਈ ਦੀ ਮੌਜੂਦਗੀ ਦੇ ਵਿੱਚ ਕੋਈ ਚਪੇੜਾਂ ਵਗੈਰਾ ਉਹਨਾਂ ਦੇ ਮਾਰੀਆਂ ਗਈਆਂ।
ਉਹ ਕੋਈ ਚਪੇੜ ਨਹੀਂ ਮਾਰਾ, ਸੋ ਜਦੋਂ ਦੋਵੇਂ ਆਪਸ ਵਿੱਚ ਇੱਕ ਦੂਜੇ ਦੇ ਹੱਥੀਂ ਪੈਣ ਲੱਗੀਆਂ ਸੀ, ਉਹਨਾਂ ਨੂੰ ਹਟਾਇਆ ਵਾ ਉਹ ਮੈਡਮ ਨੇ, ਚਪੇੜ ਤਾਂ ਕੋਈ ਮਾਰੀ ਨਹੀਂ ਗਈ। ਉਹ ਮੈਂ ਸਾਰਾ ਤਸਦੀਕ ਕਰ ਲਿਆ। ਉਹ ਫਿਰ ਜਦੋਂ ਬੰਦਾ ਇਦਾਂ ਗੁੱਸੇ 'ਚ ਹੁੰਦਾ, ਫਿਰ ਕੋਈ ਗਲਤ ਵੀ ਇਲਜ਼ਾਮ ਲਾ ਦਿੰਦਾ।
ਅੱਜ ਹਰਜੀਤ ਕੌਰ ਹੋਣੀ ਜਿਹੜੇ ਵਾਲਮੀਕੀ ਭਾਈਚਾਰੇ ਦੇ ਆਏ ਸੀ ਸਾਲ।
ਹਾਂਜੀ, ਪੂਰਾ ਉਹਨੂੰ ਇਨਸਾਫ ਮਿਲੂਗਾ ਹਰਜੀਤ ਕੌਰ ਨੂੰ, ਜੋ ਵੀ ਬਣਦੀ ਉੱਥੇ ਹੋਊਗੀ।